ਹਾਂਜੀ, ਅਸੀਂ ਬਹੁਤ ਮਜਬੂਰ ਹਾਂ। ਸਾਡੇ ਕਮਰੇ ਡਿੱਗਣ ਡੇ ਆ, ਬਹਿਣੀ ਦਾ ਪਾਣੀ ਬਾਹਰੋਂ ਆਉਂਦਾ। ਅਸੀਂ ਬਹੁਤੇ ਜ਼ਿਆਦਾ ਮਜਬੂਰ ਹਾਂ, ਕਿਸੇ ਸਹਾਰਾ ਨਹੀਂ ਗਾ ਹੈਗਾ। ਕਿਸੇ ਪਿੰਡ ਦੇ ਨੇ ਬਾਂਹ ਨਹੀਂ ਫੜੀ ਹੈਗੀ।
ਤੇ ਜਿਹੜੇ ਕੱਚੇ ਕੋਠਿਆਂ ਦੀ ਜਿਹੜੀ ਫਾਈਲ ਜਿਹੜੀ ਭਰੀ ਜਾਂਦੀ ਹੈ ਤੁਹਾਡੇ ਕੋਲ ਭਰੀ ਹੋਈ?
ਸਾਡੀ ਫਾਈਲ ਭਰੀ, ਪਰ ਸਾਨੂੰ ਪਿੰਡ ਦੇ ਸਰਪੰਚ ਨਹੀਂ ਦਵਾ ਸਕਦਾ, ਇੱਥੋਂ ਦੇ ਨਹੀਂ ਦਵਾ ਸਕਦੇ ਹੈਗੇ। ਅਸੀਂ ਬਹੁਤ ਜ਼ਿਆਦਾ ਮਜਬੂਰ ਹੈ, ਕੋਈ ਨਹੀਂ ਸੁਣਦਾ ਹੈਗਾ ਇੱਥੋਂ ਦਾ। ਖਰਚਾ ਇਸ ਤਰ੍ਹਾਂ ਕਿਤੇ ਮੁੰਡਾ ਦਿਹਾੜੀ ਦਾ ਭਲਾ ਆਉਂਦਾ, ਫਿਰ ਮਾੜਾ ਮੋਟਾ ਜੁਗਾੜ ਚੱਲਦਾ ਰਹਿੰਦਾ। ਕਦੀ ਆਹ ਦਾਣੇ ਦੂਣੇ ਮੁੱਠ ਲੈ ਜਾ ਦੁਕਾਨ ਤੇ, ਕਦੇ ਕੁਛ ਕਰ। ਖੌਫ ਰਹਿੰਦਾ ਕਿਤੇ ਡਿੱਗ ਨਾ ਜਾਏ, ਟੈਲ ਜਿਹੜੀ ਠਾਂ ਲਮਕ ਗਈ ਹੈ ਤੇ ਡਿੱਗ ਨਾ ਜਾਵੇ ਥੱਲੇ ਤੇ ਕਿਤੇ ਜੀ ਨਾ ਥੱਲੇ ਆ ਜਾਣ।
ਕੋਈ ਰਾਹਤ ਦੀ ਮੰਗ ਕਰਨੇ ਆ ਵੀ ਸਾਡੀ ਵੀ ਬਾਂਹ ਫੜੀ ਜਾਏ ਤੇ ਚਲੋ ਕਮਰੇ ਹੀ ਇੱਕ ਦੋ ਪੈ ਜਾਣ। ਜੇ ਤੁਸਾਂ ਫੜੀ ਆ ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਾਂਗੇ, ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ। ਸਰਕਲ ਆ ਨਾ, ਮੈਂ ਤੇ ਬਿਲਕੁਲ ਹੀ ਹੈ ਨਹੀਂ, ਬੁੱਢਾ ਵਾਂ, ਕੋਈ ਕੰਮ ਨਹੀਂ ਹੁੰਦਾ ਮੇਰੇ ਕੋਲ। ਸਰਕਲ ਏਦਾਂ ਹੀ ਆ, ਕੋਈ ਦਾਣੇ ਸਰਕਾਰ ਵੱਲੋਂ ਮਿਲ ਜਾਂਦੇ ਤੇ ਕੁਝ ਦਿਹਾੜੀ ਦੱਪਾ ਮੁੰਡਾ ਕਰਦਾ ਤੇ ਉਹ ਲੂਣ ਤੇਲ ਆ ਜਾਂਦਾ, ਹੋਰ ਕੋਈ ਆਸਰਾ ਨਹੀਂ ਸਾਡੇ ਕੋਲ।
ਮਤਲਬ ਕੱਲ ਕੱਲਾ ਕੱਲਾ ਮਤਲਬ ਸਾਰਾ ਕੰਮ ਦਾ ਸਰਕਲ
ਕੱਲਾ ਕੱਲਾ ਹੀ ਪੈਰ ਪੀੜ ਕਰ
ਰਾਤ ਨੂੰ ਜਦੋਂ ਪੈਰ ਪੀੜ ਕਰਦਾ ਤਾਂ ਵਿਚਾਰਾ ਵਿਹਲਦਾ ਵਾ, ਬਹੁਤ ਔਖੀ ਦਿਹਾੜੀ ਲਾਉਂਦਾ ਵਾ। ਜਦੋਂ ਰਾਤ ਨੂੰ ਪੈਰ ਪੀੜ ਕਰਦਾ ਤੇ ਉਦੋਂ ਵਿਹਲਦਾ ਵਾ ਮੰਜੀ ਦੇ ਉੱਤੇ। ਐਕਸੀਡੈਂਟ ਹੋਇਆ, ਐਕਸੀਡੈਂਟ ਦਾ ਮਰੀਜ਼ ਆ ਉਹ ਵੀ।
ਨਹੀਂ, ਮਤਲਬ ਇੰਨਾ ਕੰਮ ਹਾਰਡ ਨਹੀਂ ਕਰ
ਹਾਂ, ਨਹੀਂ ਇੰਨਾ ਕੰਮ ਕਰ ਸਕਦਾ ਉਹ। ਸਿਰਫ ਹੈ ਵਾ ਮਾੜਾ ਮੋਟਾ ਚੱਲ ਰੋਟੀ ਦਾ ਸਰਕਲ ਜਿਹੜਾ ਚਲਾਈ ਜਾਣ ਡਿਆ ਵਾ।
ਚਲਾਈ ਜਾਂਦਾ। ਮੇਨ ਮੰਗ ਸਾਡੀ ਇਹ ਆ ਵੀ ਸਾਨੂੰ ਕੋਈ ਰਾਹਤ ਦਿੱਤੀ ਜਾਏ, ਸਾਨੂੰ ਰਾਹਤ ਦਿੱਤੀ ਜਾਏ ਤੇ ਅਸੀਂ ਆਪਣਾ ਕੋਈ ਕੁੱਲਾ ਖੜਾ ਕਰ ਲਈਏ।
ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ Gurdaspur ਦੇ ਡੇਰਾ ਬਾਬਾ ਨਾਨਕ ਹਲਕਾ ਪਿੰਡ ਪਣਵਾ ਦੇ ਵਿੱਚ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਅੰਦਰ ਦੀਆਂ ਜ਼ਰੂਰ ਤਸਵ- ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਸ ਪਿੰਡ ਦੇ ਵਿੱਚ ਕੋਈ ਹੜ੍ਹ ਦੀ ਮਾਰ ਤਾਂ ਨਹੀਂ ਪਈ, ਪਰ ਫਿਰ ਵੀ ਕੁਦਰਤੀ ਮਾਰ ਜਿਹੜੀ ਹੈ ਇਸ ਘਰ ਨੂੰ ਜ਼ਰੂਰ ਪਈ ਹੈ। ਸੋ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੀ ਆ ਬਾਰਿਸ਼ ਹੁੰਦੀ ਰਹੀ ਹੈ, ਉਹਨਾਂ ਦੇ ਨਾਲ ਜਿਹੜੀ ਆ ਇਸ ਕਮਰੇ ਦੀ ਜਿਹੜੀ ਆ ਹਾਲਤ ਹੈ ਬਿਲਕੁਲ ਨੁਕਸਾਨਦਾਇਕ ਹੋ ਗਈ ਆ। ਸੋ ਕਮਰੇ ਦੀ ਜਿਹੜੀ ਆ ਬੁਨਿਆਦ ਕੋਈ ਜ਼ਿਆਦਾ ਲੰਮੀ ਨਹੀਂ ਹੈਗੀ, ਕਿਉਂਕਿ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਇਹਨਾਂ ਕਮਰਿਆਂ ਦੇ ਵਿੱਚ ਵੀ ਜਿਹੜਾ ਮਤਲਬ ਬਹੁਤ ਹੀ ਜਾਨ ਵਾਲਾ ਰਿਸਕ ਰਹਿੰਦਾ, ਕਿਸੇ ਟਾਈਮ ਵੀ ਇਹ ਕਮਰੇ ਜਿਹੜੇ ਨੇ ਡਿੱਗ ਸਕਦੇ ਨੇ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਹਾਂਜੀ, Darshna.
ਕਿਹੜਾ ਪਿੰਡ ਹੈ ਜੀ?
ਹਾਂਜੀ, ਪਨਵਾ।
ਉਹ ਪਿੰਡ।
ਹਾਂਜੀ, ਅਸੀਂ ਬਹੁਤ ਮਜਬੂਰ ਆ, ਸਾਡੇ ਕਮਰੇ ਡਿੱਗਣ ਡੇ ਆ, ਬਹਿਣੀ ਦਾ ਪਾਣੀ ਬਾਹਰੋਂ ਆਉਂਦਾ। ਅਸੀਂ ਬਹੁਤੇ ਜ਼ਿਆਦਾ ਮਜਬੂਰ ਹਾਂ, ਕਿਸੇ ਸਹਾਰਾ ਨਹੀਂ ਗਾ ਹੈਗਾ, ਕਿਸੇ ਪਿੰਡ ਦੇ ਨੇ ਬਾਂਹ ਨਹੀਂ ਫੜੀ ਹੈਗੀ। ਅਸੀਂ ਬਹੁਤ ਮੁਸ਼ਕਲ ਆ ਸਾਨੂੰ।
ਕਿਵੇਂ ਜਿਵੇਂ ਪ- ਪੱਕੇ ਜਿਹੜੇ ਕੱਚੇ ਕੋਠਿਆਂ ਦੀ ਜਿਹੜੀ ਫਾਈਲ ਜਿਹੜੀ ਭਰੀ ਜਾਂਦੀ ਹੈ, ਤੁਹਾਡੇ ਲਈ ਭਰੀ ਨਹੀਂ ਗਈ?
ਸਾਡੀ ਫਾਈਲ ਭਰੀ, ਪਰ ਸਾਨੂੰ ਪਿੰਡ ਦੇ ਸਰਪੰਚ ਨਹੀਂ ਦਵਾ ਸਕਦਾ, ਇੱਥੋਂ ਦੇ ਨਹੀਂ ਦਵਾ ਸਕਦੇ ਹੈਗੇ। ਅਸੀਂ ਬਹੁਤ ਜ਼ਿਆਦਾ ਮਜਬੂਰ ਹੈ, ਕੋਈ ਨਹੀਂ ਸੁਣਦਾ ਹੈਗਾ ਇੱਥੋਂ ਦਾ।
ਤੁਹਾਡੀਆਂ ਆਪਣੀਆਂ ਸੰਸਥਾ ਬੜੀਆਂ ਨੇ, ਕਦੀ ਉਹਨਾਂ ਤੱਕ ਅਪਰੋਚ ਨਹੀਂ ਕੀਤੀ?
ਨਾ ਜੀ, ਉਹਨਾਂ ਦਾ ਕਿਤੇ ਕੋਈ ਕਹਿੰਦਾ ਦੋ ਮਹੀਨੇ ਖਲੋ ਜਾਓ, ਕੋਈ ਕਹਿੰਦਾ ਤਿੰਨ ਮਹੀਨੇ ਖਲੋ ਜਾਓ।
ਕਿ ਕਿਹਨਾਂ ਨਾਲ ਤੁਸੀਂ ਗੱਲ ਕੀਤੀ ਜਿਹੜੇ ਆਉਂਦੇ ਨੇ?
ਹਾਂਜੀ, ਅੰਕੁਰ ਨੋਲੇ ਨਾਲ ਉਹਨਾਂ ਨਾਲ ਪ੍ਰਧਾਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਦੋ ਮਹੀਨੇ ਖਲੋ ਜਾਓ, ਤਿੰਨ ਮਹੀਨੇ ਖਲੋ ਜਾਓ।
ਜੋ ਕਮਿਊਨਿਟੀ ਜਿਹੜੀ ਸੰਸਥਾ ਉਹ ਆਮ ਗਰੀਬਾਂ ਦੀ ਕਾਫੀ ਮਦਦਗਾਰ ਸਾਬਤ ਹੋ ਰਹੀ, ਪਰ ਤੁਹਾਡੇ ਹੱਥ ਕਿਉਂ ਤੁਸੀਂ
ਹਾਂਜੀ, ਸਾਨੂੰ ਕਹਿੰਦਾ ਦੋ ਤਿੰਨ ਮਹੀਨੇ ਖਲੋ ਜਾਓ, ਫਿਰ ਕਰਾਂਗਾ। ਦੋ ਤਿੰਨ ਮਹੀਨੇ ਜੀ ਡਿੱਗ ਪਏ ਤੇ ਫਿਰ ਅਸੀਂ ਕੀ ਕਰਾਂਗੇ? ਇਹ ਹਿਸਾਬ ਆ।
ਕੌਣ ਕੌਣ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਆ ਗੁੱਡੀਆਂ ਦੋ ਮੇਰੀਆਂ ਪੋਤਰੀਆਂ, ਨੌ ਛੱਡ ਕੇ ਦੌੜ ਗਈ ਆ। ਇੱਕ ਆ ਮੇਰੀ ਗੁੱਡੀ ਆ ਕੁਆਰੀ ਤੇ ਦੋ ਬੇਟੇ ਆ। ਹਾਂਜੀ।
ਕਿਵੇਂ ਮਤਲਬ ਉੱਪਰ ਖਰਚਾ ਕਰਦਾ ਜੀ, ਕਿਵੇਂ ਚੱਲਦਾ?
ਖਰਚਾ ਇਸ ਤਰ੍ਹਾਂ ਕਿਤੇ ਮੁੰਡਾ ਦਿਹਾੜੀ ਦਾ ਭਲਾ ਆਉਂਦਾ, ਫਿਰ ਮਾੜਾ ਮੋਟਾ ਜੁਗਾੜ ਚੱਲਦਾ ਰਹਿੰਦਾ। ਕਦੀ ਆ ਦਾਣੇ ਦੂਣੇ ਮੁੱਠ ਲੈ ਜਾ ਦੁਕਾਨ ਤੇ, ਕਦੀ ਕੁਛ ਕਰ ਇੱਦਾਂ। ਫਿਰ ਖਾਣ ਪੀਣ ਦਾ ਤਾਂ ਅਸੀਂ ਖਾਣ ਪੀਣ ਦਾ ਤਾਂ ਮਾੜਾ ਮੋਟਾ ਜੁਗਾੜ ਹੁਣ ਕਰਨਾ ਹੀ ਪੈਣਾ।
ਆ ਜਿਹੜੇ ਹੁੰਦੇ ਆ ਨਾ ਸਰਕਾਰ ਵੱਲੋਂ ਦਾਣੇ, ਇਹਨਾਂ ਦੀ ਕੋਈ ਰਾਹਤ ਵਿੱਚ ਮਿਲ ਜਾਂਦੀ ਆ ਤੇ ਗੁਜ਼ਾਰਾ ਨਹੀਂ ਹੋਈ ਜਾਂਦਾ।
ਹਾਂਜੀ, ਤੇ ਬਹੁਤ ਜ਼ਿਆਦਾ ਹਾਲਤ ਮਾੜੀ ਆ ਸਾਡੀ, ਤੇ ਕਿਸੇ ਨੇ ਪਿੰਡ ਦੇ ਨੇ ਬਾਂਹ ਨਹੀਂ ਗੀ ਫੜੀ ਹੈਗੀ। ਅਸੀਂ ਬਹੁਤ
ਇਹ ਇੰਨੀਆਂ ਦਾਨੀ ਸੱਜਣਾ ਜਾਂ ਸਮਾਜ ਸੇਵੀ ਸੰਸਥਾ ਤੁਹਾਡੇ ਤੱਕ ਕਦੀ ਕਿਸੇ ਨੇ ਅਪਰੋਚ ਨਹੀਂ ਕੀਤੀ?
ਨਾ ਹੀ ਨਹੀਂ ਜੀ, ਨਹੀਂ ਕੀਤੀ। ਸਾਡੇ ਅਸੀਂ ਬੜੀਆਂ ਮਿੰਨਤਾਂ ਕਰਨੇ, ਬੜੇ ਤਰਲੇ ਕਰਨੇ ਲੋਕਾਂ ਦੇ, ਪਰ ਨਹੀਂ ਸਾਡਾ ਕੋਈ ਨਹੀਂ ਬਣਦਾ ਹੈ।
ਇਹ ਕਮਰੇ ਕਿਵੇਂ ਮਤਲਬ ਬਰਸਾਤ ਆ ਮਤਲਬ ਇਹ ਚੋਂਦੇ ਜਾਂ ਕਿਵੇਂ?
ਹਾਂਜੀ ਹਾਂਜੀ, ਬਰਸਾਤ ਨਾਲ ਬਰਸਾਤ ਨਾਲ ਤੇ ਉਸ ਤਰ੍ਹਾਂ ਵੀ ਡਿੱਗਣ ਵਾਲੇ, ਬਰਸਾਤ ਨਾਲ ਮਿੱਟੀ ਬਹੁਤ ਗਿਰਦੀ ਹੈ, ਮਿੱਟੀ ਬੜੀ ਕਰਦੀ ਹੈ ਤੇ ਬਹਿਣੀ ਦਾ ਪਾਣੀ ਥਾਂ ਬਹੁਤਾ ਨੀਵਾਂ, ਬਹਿਣੀ ਦਾ ਪਾਣੀ ਜਿੰਨਾ ਸਾਰਾ ਅੰਦਰ ਚ ਪੈ ਜਾਂਦਾ ਆਣ ਕੇ।
ਮਤਲਬ ਕੀ ਲੱਗਦਾ ਖੌਫ ਰਹਿੰਦਾ ਵੀ ਮਤਲਬ ਉੱਤੇ ਕਿ ਡਿੱਗ ਨਾ ਜਾਵੇ?
ਹਾਂਜੀ ਹਾਂਜੀ, ਖੌਫ ਰਹਿੰਦਾ ਕਿਤੇ ਡਿੱਗ ਨਾ ਜਾਏ। ਟੈਲ ਜਿਹੜੀ ਥਾਂ ਲਮਕ ਗਈ ਹੈ ਤੇ ਡਿੱਗ ਨਾ ਜਾਵੇ ਥੱਲੇ ਤੇ ਕਿਤੇ ਜੀ ਨਾ ਥੱਲੇ ਆ ਜਾਣ।
ਬੱਚੇ ਛੋਟੇ ਜਿਹੇ ਪੜ੍ਹਦੇ ਨੇ?
ਹਾਂਜੀ, ਨਹੀਂ ਆ ਨਿੱਕੇ ਨਿੱਕੇ ਸਕੂਲ ਜਾਂਦੀਆਂ ਪੋਤਰੀਆਂ। ਤੁਹਾਨੂੰ ਦੱਸਿਆ ਵੀ ਛੱਡ ਕੇ ਇਹਨਾਂ ਦੀ ਮਾਂ ਦੌੜ ਗਈ ਤੇ ਪੋਤਰੀਆਂ।
ਇਹ ਸਮਾਜ ਸੇਵੀ ਸੰਸਥਾ ਨੇ ਜਾਂ ਇਹਨਾਂ ਦੇ ਵੀਰ ਨੇ ਕੀ ਉਹਨਾਂ ਤੋਂ ਮਦਦ ਦੀ ਗੁਹਾਰ ਕੀ ਲਾਉਂਦੇ? ਮਤਲਬ ਕੀ ਮਦਦ ਦੀ ਗੁਹਾਰ ਲਾਉਂਦੇ ਜੋ ਕਮਰਿਆਂ ਲੈ ਕੇ, ਕੀ ਮਤਲਬ ਚਾਹੁੰਦੇ ਜੋ ਸਮਾਜ ਸੇਵੀ ਸੰਸਥਾ ਤੋਂ?
ਹਾਂਜੀ, ਅਸੀਂ ਕਹਿੰਦੇ ਹਾਂ ਵੀ ਸਾਨੂੰ ਕਿਤੇ ਚਲੋ ਸਾਡੇ ਕਮਰੇ ਮਾੜੇ ਚੰਗੇ ਚੱਲ ਪਾ ਦੇਣ, ਚਲੋ ਵੀ ਸਾਡੀ ਵੀ ਮਦਦ ਕਰ ਦੇਣ। ਹਾਂਜੀ, ਅਸੀਂ ਬਹੁਤ ਜ਼ਿਆਦਾ ਮਜਬੂਰ ਹਾਂ ਤੇ ਜੀ ਥੱਲੇ ਨਾ ਆ ਜਾਣ।
ਮਤਲਬ ਹਰ ਪਰਿਵਾਰ ਤੋਂ ਲੈ ਕੇ ਜਿਹੜੀਆਂ ਨੁਕਸਾਨਦਾਇਕ ਬਿਲਡਿੰਗਾਂ ਹੋ ਗਈਆਂ ਨੇ, ਐਨ ਆਰ I ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਇੰਨੀਆਂ ਲੋਕਾਂ ਦੀ ਮਦਦਗਾਰ ਸਾਬਤ ਹੋਣ ਡੀਆਂ ਨੇ, ਕਿ ਲੱਗਦਾ ਵੀ ਤੁਹਾਡੇ ਤੱਕ ਅਪਰੋਚ ਕਰਨੀ ਚਾਹੀਦੀ?
ਹਾਂਜੀ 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 ਹਾਂਜੀ, ਚਾਹੀਦਾ ਸਾਨੂੰ ਚਾਹੀਦਾ।
ਹਾਂਜੀ ਹਾਂਜੀ, ਬ੍ਰਦਰ ਚਾਹੀਦਾ।
ਮਤਲਬ ਕਿ ਸਮਾਜ ਸੇਵੀ ਨੇ ਜਾਂ ਐਨ ਆਰ I ਵੀਰ ਨੇ ਤੁਹਾਡੇ ਤੱਕ ਪਹੁੰਚ ਕਰਨੀ, ਅਪਰੋਚ ਕਰਨੀ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪੈਂਦਾ ਦੱਸੋ?
ਹਾਂਜੀ, ਪੰਨੋ Gurdaspur ਜ਼ਿਲ੍ਹਾ ਤੇ ਪਿੰਡ ਪੰਨਵਾ।
Gurdaspur ਜ਼ਿਲ੍ਹਾ, ਪਿੰਡ ਪਨਵਾ।
ਹਾਂਜੀ, ਤੇ ਸਾਡਾ ਵੀਰ ਨੂੰ ਇਹਦਾ ਪਤਾ ਲੱਗਾ ਹੈਗਾ ਵੀ ਇਹ ਵੀਰ ਵੀ ਬੜੀ ਮਦਦ ਕਰਨ ਡਿਆ, ਤੇ ਤਾਂ ਕਰਕੇ ਅਸੀਂ ਇਹਨੂੰ ਵੀਰ ਨੂੰ ਕਿਹਾ ਵੀ ਸਾਡੀ ਚੱਲ ਸਾਡਾ ਬੱਚਾ ਸਾਡੀ ਮਦਦ ਕਰ ਦਿਓ। ਅਸੀਂ ਬਹੁਤ ਮਜਬੂਰ ਹੋ ਗਏ ਹਾਂ ਤੇ ਬੱਚਾ ਮਦਦ ਕਰ ਦੇਗਾ ਸਾਡੀ।
ਹਾਂਜੀ,
ਕੀ ਨਾਮ ਆਪਣਾ ਜੀ?
ਮੇਰਾ ਨਾਮ ਮਾਨਾ ਮਸੀਹ ਆ।
ਸਾਡੇ ਕਮਰਿਆਂ ਦੀ ਹਾਲਤ ਮਾੜੀ ਆ, ਹਾਲਤ ਵੀ ਇੰਨੀ ਮਾੜੀ ਆ ਕਿ ਜਿਹੜੀ ਕੋਈ ਬਿਆਨ ਨਹੀਂ ਕੀਤੀ ਜਾ ਸਕਦੀ। ਕਿਸੇ ਵੇਲੇ ਵੀ ਖਤਰਾ ਹੋ ਸਕਦਾ। ਤੇ ਅਸੀਂ ਕੋਈ ਰਾਹਤ ਦੀ ਮੰਗ ਕਰਨੇ ਆ, ਜੇ ਸਾਨੂੰ ਮਿਲ ਜੇ ਚਲੋ। ਕੋਈ ਰਾਹਤ ਦੀ ਮੰਗ ਕਰਨੇ ਆ ਵੀ ਸਾਡੀ ਵੀ ਬਾਂਹ ਫੜੀ ਜਾਏ ਤੇ ਚਲੋ ਕਮਰੇ ਇੱਕ ਦੋ ਪੈ ਜਾਣ। ਹਾਂਜੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ।
ਮੇਰੇ ਬਜ਼ੁਰਗੋ, ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਪਹੁੰਚ ਨਹੀਂ ਕੀਤੀ ਜਾਂ ਤੁਸੀਂ ਪਹੁੰਚ ਕੀਤੀ ਉਹਨੂੰ ਪਤਾ?
ਨਹੀਂ, ਅਸੀਂ ਨਹੀਂ ਕੀਤੀ।
ਕੋਈ ਪਿੰਡ ਵਿੱਚ ਜਿੱਦਾਂ ਐਨ ਆਰ I ਵੀਰ ਹੁੰਦੇ ਨੇ,
ਮਹਾਰਾਜ, ਸਮਾਜ ਸੰਸਥਾ ਜਿਹੜੀ ਹੈ ਨਾ, ਉਹਨਾਂ ਤੱਕ ਕੋਈ ਪਿੰਡ ਦਾ ਖੜਦਾ ਹੀ ਨਹੀਂ। ਨਹੀਂ ਤੇ ਮੈਂ ਤੇ ਪਹੁੰਚ ਜਾਂਦਾ ਹੁੰਦਾ ਕਿਤੇ ਦਾ ਕਿਤੇ। ਹੁਣ ਮੈਂ ਬੁੱਢਾ ਹੋ ਗਿਆ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਤੇ ਕਿਸੇ ਨੇ ਸਾਡੀ ਕੋਈ ਅਜੇ ਤੱਕ ਬਾਂਹ ਨਹੀਂ ਫੜੀ। ਜੇ ਤੁਸੀਂ ਫੜੀ ਆ ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਾਂਗੇ, ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ।
ਬਾਪੂ ਕਹਿੰਦੇ ਮਦਦ ਕਰਨੀ ਹੋਵੇ ਐਨ ਆਰ I ਵੀਰ ਸਮਾਜ ਸੇਵੀ, ਕਿਹੜਾ ਪਿੰਡ ਪੈਂਦਾ ਹੈ?
ਇਹ ਪਿੰਡ ਪਨਮ ਪੈਂਦਾ, ਇਹ ਪਨਮ ਪਿੰਡ ਆ। ਮੇਰਾ ਨਾਮ ਮਾਨਾ ਮਸੀਹ ਆ ਤੇ ਪਨਵਾ ਪਿੰਡ 'ਚ ਅਸੀਂ ਰਹਿੰਦੇ ਆ।
ਬਜ਼ੁਰਗੋ, ਕਿਵੇਂ ਫੈਮਿਲੀ ਦਾ ਸਰਕਲ ਕਿਵੇਂ ਚੱਲਦਾ? ਛੋਟੇ ਬੱਚੇ ਨੇ ਜਾਂ ਬਾਅਦ
ਇਹ ਜਿਹੜਾ ਸਰਕਲ ਆ ਨਾ, ਮੈਂ ਤੇ ਬਿਲਕੁਲ ਹੀ ਹੈ ਨਹੀਂ, ਬੁੱਢਾ ਵਾਂ, ਕੋਈ ਕੰਮ ਨਹੀਂ ਹੁੰਦਾ ਮੇਰੇ ਕੋਲ। ਸਰਕਲ ਇਦਾਂ ਹੀ ਆ, ਕੋਈ ਦਾਣੇ ਸਰਕਾਰ ਵੱਲੋਂ ਮਿਲ ਜਾਂਦੇ ਤੇ ਕੁਝ ਦਿਹਾੜੀ ਡੱਪਾ ਮੁੰਡਾ ਕਰਦਾ ਤੇ ਉਹ ਲੂਣ ਤੇਲ ਆ ਜਾਂਦਾ, ਹੋਰ ਕੋਈ ਆਸਰਾ ਨਹੀਂ ਸਾਡੇ ਕੋਲ।
ਇਹ ਇਹ ਛੋਟੇ ਬੱਚੇ ਕੌਣ ਨੇ?
ਆ ਇਹ ਛੋਟੇ ਬੱਚੇ ਸਾਡੇ ਪੋਤਰੀਆਂ ਪੋਤਰੇ
ਹਾਂਜੀ,
ਪੋਤਰੀਆਂ ਹੀ ਦੋਵੇਂ, ਦੋਵੇਂ ਕੁੜੀਆਂ ਹੀ।
ਪੋਤਰੀਆਂ ਹੀ ਨੇ।
ਇਹਨਾਂ ਦੀ ਮਾਂ ਕਿੱਥੇ?
ਇਹਨਾਂ ਦੀ ਮਾਂ ਜਿਹੜੀ ਆ ਨਾ, ਉਹ ਛੱਡ ਕੇ ਚਲੀ ਗਈ ਸੀ। ਉਹ ਹੁਣ ਤੁਹਾਨੂੰ ਮੈਂ ਅਗਲਾ ਪਰਦਾ ਨਾ ਫੋਲ ਕੇ ਦੱਸਾਂ। ਹਾਂਜੀ, ਤੇ ਉਹ ਛੱਡ ਕੇ ਇਹਨਾਂ ਨੂੰ ਚਲੀ ਗਈ ਸੀ। ਇਹ ਨੇ ਇਹ ਬੜੀਆਂ ਚਲਾਕ ਨੇ, ਬੜੇ ਖੇਡਦੀਆਂ ਰਹਿੰਦੀਆਂ ਨੇ ਸਾਡੇ ਨਾਲ, ਸਾਡਾ ਜੀ ਲੱਗਾ।
ਪਰ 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 ਸਾਡੀ ਤੁਹਾਡੇ ਕੋਲ ਕਿੰਨੇ ਚਿਰ ਪਹਿਲਾਂ?
ਹਾਂਜੀ, ਸਾਡੇ ਪਰਵਰਿਸ਼ ਹੀ ਹੋਈ ਸਾਡੇ ਕੋਲ ਆ, ਉਹ ਰਹੀ ਨਹੀਂ ਇੱਥੇ। ਕਦੇ ਕਿਤੇ ਦੌੜ ਗਈ ਤੇ ਕਦੇ ਕਿਤੇ ਦੌੜ ਗਈ। ਹਾਂਜੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ।
ਕਿ- ਕਿੰਨੇ ਮੈਂਬਰ ਨੇ ਪਰਿਵਾਰ ਵਿੱਚ ਹੋਰ?
ਮੈਂਬਰ ਪਰਿਵਾਰ ਵਿੱਚ ਦੋ ਤੇ ਚਾਰ ਤੇ ਪੰਜ ਤੇ ਦੋ ਮੁੰਡੇ ਨੇ।
ਕੀ ਕਰਦੇ ਮੁੰਡੇ? ਉਹ ਕੰਮ ਕਰਦੇ ਸੀ?
ਮੁੰਡਾ ਕੋਈ ਨਹੀਂ ਕੰਮ, ਮੁੰਡਾ ਦਿਹਾੜੀ ਜਿਹੜੀ ਹੈ ਨਾ, ਉਹਦੇ ਨਾਲ ਕੀ ਬਣਦਾ।
ਮਤਲਬ ਕੱਲਾ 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 ਮਤਲਬ
ਉਹ ਵੀ ਬ੍ਰਦਰ ਬੜੀ ਔਖੀ ਲਾਉਂਦਾ ਵਾ,
ਕੱਲਾ ਕੱਲਾ ਹੀ
ਸਾਰੀ ਫੈਮਿਲੀ ਦਾ ਸਰਕਲ
ਮਤਲਬ ਕਿ ਰਾਤ ਨੂੰ ਜਦੋਂ ਪੈਰ ਪੀੜ ਕਰਦਾ ਤਾਂ ਵਿਚਾਰਾ ਵਿਹਲਦਾ ਵਾ,
ਪੈਰ ਪੀੜ ਕਰਦਾ।
ਹਾਂਜੀ।
ਬਹੁਤ ਔਖੀ ਦਿਹਾੜੀ ਲਾਉਂਦਾ ਵਾ। ਤੇ ਜਦੋਂ ਰਾਤ ਨੂੰ ਪੈਰ ਪੀੜ ਕਰਦਾ ਤੇ ਉਦੋਂ ਵਿਹਲਦਾ ਵਾ ਮੰਜੀ ਦੇ ਉੱਤੇ। ਐਕਸੀਡੈਂਟ ਹੋਇਆ, ਐਕਸੀਡੈਂਟ ਦਾ ਮਰੀਜ਼ ਆ ਉਹ ਵੀ।
ਨਹੀਂ, ਮਤਲਬ ਇੰਨਾ ਕੰਮ ਹੜ ਨਹੀਂ ਕਰ ਸਕਦਾ।
ਹਾਂ, ਨਹੀਂ ਇੰਨਾ ਕੰਮ ਕਰ ਸਕਦਾ ਉਹ, ਸਿਰਫ ਹੈ ਵਾ ਮਾੜਾ ਮੋਟਾ ਚੱਲ ਰੋਟੀ ਦਾ ਸਰਕਲ ਜਿਹੜਾ ਚਲਾਈ ਜਾਣ ਡਿਆ ਵਾ।
ਚਲਾਈ ਜਾਂਦਾ ਉਹ।
ਇਹ ਕੋ ਮੇਨ ਹੁਣ ਮੰਗ ਕੀ ਹੈ ਤੁਹਾਡੀ, ਮਤਲਬ ਕਮਰੇ ਨੂੰ ਲੈ ਕੇ?
ਮੇਨ ਮੰਗ ਸਾਡੀ ਇਹ ਆ ਵੀ ਸਾਨੂੰ ਕੋਈ ਰਾਹਤ ਦਿੱਤੀ ਜਾਏ, ਸਾਨੂੰ ਰਾਹਤ ਦਿੱਤੀ ਜਾਏ ਤੇ ਅਸੀਂ ਆਪਣਾ ਕੋਈ ਕੁੱਲਾ ਖੜਾ ਕਰ ਲਈਏ।
ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਤੇ ਅਸੀਂ ਇਹੋ ਮੰਗ ਕਰਨੇ ਆ, ਹੋਰ ਬਹੁਤੀ ਮੰਗਾਂ ਅਸੀਂ ਕੀ ਕਰਨੀਆਂ ਨੇ।
ਸੋ ਇਹ ਸੀ ਇੱਕ ਲੋੜਵੰਦ ਪਰਿਵਾਰ। ਇੱਥੇ ਹੜ੍ਹ ਦੀ ਮਾਰ ਤਾਂ ਚਲੋ ਨਹੀਂ ਪਈ, ਪਰ ਬਾਰਿਸ਼ ਦੀ ਮਾਰ ਇਹਨਾਂ ਕਮਰਿਆਂ ਨੂੰ ਜ਼ਰੂਰ ਪਈ ਆ।
ਪਈ ਆ, ਪਈ ਆ ਜੀ।
ਪਰਿਵਾਰਕ ਮੈਂਬਰਾਂ ਦੇ ਕੋਲ ਇੰਨੀ ਜਿਹੜੀ ਆਪਦੀ ਜਨਪੂੰਜੀ ਨਹੀਂ ਹੈਗੀ ਕਿ ਇਹਨਾਂ ਕੋਠਿਆਂ ਦੀ ਜਿਹੜੀ ਭਰਪਾਈ ਕਰ ਸਕਣ। ਸੋ ਦਾਨੀ ਸੱਜਣ, ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰਾਂ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। ਸੋ ਪਰਿਵਾਰ ਵੀ ਜਿਹੜਾ ਇਹਨਾਂ ਕਮਰਿਆਂ ਦੇ ਵਿੱਚ ਖੌਫ ਦੇ ਵਿੱਚ ਹੀ ਜਿਹੜਾ ਰਹਿੰਦਾ, ਕਿਉਂਕਿ ਬਾਹਰ ਜਿਹੜਾ ਕਿਸੇ ਦੇ ਘਰ ਜਾਂ ਰਿਸ਼ਤੇਦਾਰ ਦੇ ਘਰ ਜਿਹੜੀ ਆ ਇਹ ਆਪਣੇ ਜਿਹੜੀ ਪਰਿਵਾਰਕ ਨੂੰ ਲੈ ਕੇ ਇੰਨੀ ਗੁਜ਼ਰ ਨਹੀਂ ਹੁੰਦੀ। ਇੱਕ ਦੋ ਦਿਨ ਚਲੋ ਪਰਿਵਾਰਕ ਮੈਂਬਰ ਚੱਲ ਜਾਂਦੇ ਨੇ, ਪਰ ਫਿਰ ਵੀ ਜਿਹੜਾ ਆਪਣਾ ਜਿਹੜਾ ਰਹਿਣ ਬਸੇਰਾ ਉਹੀ ਹੁੰਦਾ। ਸੋ ਹੁਣ ਇਹਨਾਂ ਦੀ ਜਿਹੜੀ ਕੋਈ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਇਹਨਾਂ ਦੀ ਜ਼ਰੂਰ ਜਿਹੜੀ ਮਦਦ ਕਰਨ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਪਨਵਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।